ਸਤਿ ਸ਼੍ਰੀ ਅਕਾਲ ਜੀ। ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਪਿਆਰ ਕਰਨ ਵਾਲੀਆਂ ਸਾਰੀਆਂ ਧਿਰਾਂ ਨੂੰ, ਸਾਰੀ ਦੁਨੀਆ 'ਚ ਵੱਸਦੇ ਪੰਜਾਬੀਆਂ ਨੂੰ ਮੇਰੇ ਵੱਲੋਂ, ਯਾਨੀ ਕਿ ਜਰਨੈਲ ਘੁਮਾਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਲੁਧਿਆਣੇ ਪੰਜਾਬੀ ਭਵਨ, ਕਿਉਂਕਿ ਇੱਥੇ ਅੱਜ ਅਸੀਂ ਇੱਕ ਅਲੱਗ ਤਰ੍ਹਾਂ ਦੇ ਮੇਲੇ ਦੇ ਪੋਸਟਰ ਨੂੰ ਰਿਲੀਜ਼ ਕਰਨ ਵਾਸਤੇ ਇਕੱਠੇ ਹੋਏ ਹਾਂ। ਗੀਤਕਾਰ ਜਿਹੜਾ ਕਿ ਇੱਕ ਕਿਸੇ ਵੀ ਗੀਤ ਦੀ ਪਹਿਲਾਂ ਨਿਉ ਰੱਖਦਾ, ਨੀਂਹ ਰੱਖਦਾ, ਫਿਰ ਉਹਦੇ ਤਰਜ਼ ਬਣਦੀ ਹੈ, ਫਿਰ ਪੂਰਾ ਗਾਣਾ ਪੂਰੀ ਦੁਨੀਆ 'ਚ ਪਹੁੰਚਦਾ ਅਤੇ ਸਾਡਾ ਮਨੋਰੰਜਨ ਕਰਦਾ। ਉਹ ਗੀਤਕਾਰਾਂ ਨੂੰ ਇੱਕ ਅੱਖੋਂ ਪਰੋਖੇ ਜੇ ਕੀਤਾ ਜਾਂਦਾ ਰਿਹਾ ਸਾਰੀ ਜ਼ਿੰਦਗੀ। ਸੋ ਅਸੀਂ ਹੁਣ ਦੁਨੀਆ ਦੇ ਸਾਰੇ ਗੀਤਕਾਰਾਂ ਨੇ ਇਕੱਠੇ ਹੋ ਕੇ ਇੱਕ ਉਪਰਾਲਾ ਕੀਤਾ ਕਿ ਵੀ ਆਪਾਂ ਇੱਕ ਮੇਲਾ ਕਰੀਏ ਪੰਜਾਬੀ ਗੀਤਕਾਰਾਂ ਦਾ, ਜਿਹਦੇ 'ਚ ਕਿ ਪੰਜਾਬੀ ਗੀਤਕਾਰਾਂ ਨੂੰ ਆਉਣ ਵਾਲੀਆਂ ਸਮੱਸਿਆਵਾਂ ਬਾਰੇ ਵਿਚਾਰ ਕਰੀਏ ਅਤੇ ਦੂਸਰਾ ਪੰਜਾਬੀ ਗੀਤਾਂ ਦੀ ਅੱਜ ਕੱਲ੍ਹ ਜਿਹੜੀ ਕੋਈ ਗੀਤ ਕਿਸੇ ਦਾ ਹਿੱਟ ਹੋ ਜਾਂਦਾ, ਉਹਦੀ ਕਮਾਈ ਕਿੱਥੋਂ ਹੁੰਦੀ ਹੈ ਗੀਤਕਾਰ ਨੂੰ, ਉਹਦੇ ਬਾਰੇ ਜਾਗਰਤੀ ਪੈਦਾ ਕਰੀਏ, ਕਿਉਂਕਿ ਅੱਜ ਕੱਲ੍ਹ ਗੀਤ ਜਦੋਂ ਵੱਜਦਾ, ਕਿਤੇ ਵੀ ਵੱਜਦਾ, ਉਹਦਾ ਪੈਸਾ ਮਿਲਦਾ। ਉਹ ਸੰਸਥਾਵਾਂ ਹੈਗੀਆਂ IPRS ਵਰਗੀਆਂ। ਸੋ ਉਹਦੇ ਬਾਰੇ ਚੇਤਨਾ ਪੈਦਾ ਕਰਨੀ ਗੀਤਕਾਰਾਂ 'ਚ, ਨਵਿਆਂ 'ਚ, ਪੁਰਾਣਿਆਂ 'ਚ, ਜਿਹੜੇ ਬਹੁਤ ਇਹੋ ਜਿਹੇ ਗੀਤਕਾਰ ਨੇ ਮੇਰੇ ਵਰਗੇ ਵੀ, ਜਿਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਪੈਸਾ, ਅੱਜ ਵੀ ਪੈਸਾ ਰਾਇਲਟੀ ਮਿਲਦੀ ਹੈ। ਪੁਰਾਣੇ ਜ਼ਮਾਨੇ ਦਾ HMV ਦੀ ਗੱਲ ਤਾਂ ਸਭ ਨੂੰ ਪਤਾ। ਸੋ ਉਹ ਕਈ ਤਰ੍ਹਾਂ ਦੀਆਂ ਗੱਲਾਂ ਕਿ ਆਪਾਂ ਇੱਕ ਪੂਰੇ ਪਰਿਵਾਰ ਵਾਂਗੂ, ਸਾਡੀ ਇੱਕ ਸੰਸਥਾ ਹੈਗੀ ਹੈ ਵਿਸ਼ਵ ਪੰਜਾਬੀ ਗੀਤਕਾਰ ਪਰਿਵਾਰ, ਉਹ ਸਾਰੇ ਗੀਤਕਾਰ ਭਰਾਵਾਂ ਦਾ ਇੱਕ ਪਰਿਵਾਰ ਸਮੂਹ ਲੈ ਕੇ ਅਸੀਂ ਇੱਕ 22 ਫਰਵਰੀ ਨੂੰ ਇੱਕ ਮੇਲਾ ਕਰਨ ਜਾ ਰਹੇ ਹਾਂ ਇੱਥੇ ਪੰਜਾਬੀ ਭਵਨ ਲੁਧਿਆਣੇ, ਮੇਲਾ ਗੀਤਕਾਰਾਂ ਦੇ ਨਾਂ 'ਤੇ ਥੱਲੇ। ਅਤੇ ਮੇਰੇ ਨਾਲ ਬਾਕੀ ਸਾਥੀ ਟੀਮ ਹੈ, ਕਾਫੀ ਲੰਬੀ ਚੌੜੀ ਲਿਸਟ ਹੈ, ਫਿਰ ਕਿਸੇ ਦਾ ਨਾਂ ਲਿਆ ਜਾਂਦਾ, ਕਿਸੇ ਦਾ ਨਹੀਂ ਲਿਆ ਜਾਂਦਾ, ਫਿਰ ਹੋਰ ਤਰ੍ਹਾਂ ਦੀ ਟਾਈਮ ਹੋ ਜਾਂਦਾ। ਸੋ ਮੈਂ ਕਹਿੰਦਾ ਕਿ 22 ਤਰੀਕ ਨੂੰ ਸਾਰੇ ਗੀਤਕਾਰ ਭਰਾ ਜਿਹੜੇ ਕਿ ਗੀਤ ਲਿਖਦੇ ਆ, ਨਵੇਂ ਪੁਰਾਣੇ, ਉਹ ਪਹੁੰਚਣ ਅਤੇ ਬਾਕੀ ਜਿਹੜੇ ਪੰਜਾਬੀ ਗੀਤ ਸੰਗੀਤ ਨੂੰ ਪਿਆਰ ਕਰਨ ਵਾਲੇ ਧਿਰਾਂ ਨੇ, ਉਹ ਸਾਰੇ ਪਹੁੰਚਣ। ਕਿਸੇ ਦੇ ਸੁਝਾਅ ਹੋਣਗੇ, ਉਹ ਵੀ ਅਸੀਂ ਸੁਣਾਂਗੇ। ਇੱਕ ਅਸੀਂ ਇਸ 'ਚ ਨਵਾਂ ਐਡੀਸ਼ਨ ਜੋੜ ਰਹੇ ਹਾਂ ਉਹਦੇ 'ਚ, ਮੇਲੇ ਦੇ ਵਿੱਚ, ਜਦੋਂ ਜਿਹੜੇ ਗੀਤਕਾਰ ਤੋਂ ਕਲਾਕਾਰ ਬਣ ਜਾਂਦੇ ਨੇ ਸੱਜਣ, ਉਹ ਤੋਂ ਬਾਅਦ ਉਹ ਪੂਰੀ ਦੁਨੀਆ ਦਾ ਨਾਮ ਨਾ ਖੱਟਦੇ ਆ, ਜਿਵੇਂ ਨਾਮ ਮੈਂ ਲਵਾਂ, ਦੇਬੀ ਮਖਸੂਸਪੁਰੀ ਹੋ ਗਏ, ਹੈਪੀ ਰਾਏਕੋਟੀ ਹੋ ਗਏ, ਬੀਤ ਜੀਤ ਹੋ ਗਏ, ਇੱਦਾਂ ਦੇ, ਮਤਲਬ ਪ੍ਰੀਤ ਰਪਾਲ ਜਿਵੇਂ ਨਵੀਂ ਪਨੀਰੀ 'ਚ ਹੋ ਗਏ, ਮਤਲਬ ਇੱਦਾਂ ਦੇ ਸੈਂਕੜੇ ਕਲਾਕਾਰ ਨੇ ਜਿਹੜੇ ਕਿ ਪਹਿਲਾਂ ਗੀਤ ਲਿਖਦੇ ਸੀ, ਬਾਅਦ 'ਚ ਕਲਾਕਾਰ ਬਣੇ। ਉਹਨਾਂ ਦਾ ਅਸੀਂ ਜਸਵੰਤ ਸੰਧੀਲਾ, ਹਾਕਮ ਬਖਤਰੀ ਵਾਲਾ, ਪਾਲੀ ਦੇਤਵਾਲੀਆ, ਸਾਰੇ ਸੱਜਣ ਜਿਹੜੇ ਪਹਿਲਾਂ ਗੀਤ ਲਿਖਦੇ ਤੇ ਬਾਅਦ 'ਚ ਕਲਾਕਾਰ ਬਣੇ, ਉਹਨਾਂ ਦਾ ਵੀ ਅਸੀਂ ਕਿੱਥੇ ਰੱਖਿਆ, ਕਿਉਂਕਿ ਇਹ ਆਪਦਾ ਆਪਣਾ ਗਾਉਣ ਦਾ ਤੁਹਾਨੂੰ ਉਹ ਵੀ ਦਿਖਾਉਣਗੇ। ਅਤੇ ਦੂਸਰਾ ਤੁਹਾਡੇ ਸੁਝਾਅ ਲਵਾਂਗੇ। ਤੁਸੀਂ ਸਾਰਿਆਂ ਨੇ ਆਪਦਾ ਮੇਲਾ ਸਮਝ ਕੇ ਇੱਥੇ ਆਉਣਾ ਪੰਜਾਬੀ ਭਵਨ ਦੇ ਵਿੱਚ, 22 ਫਰਵਰੀ ਦਿਨ ਸ਼ਨੀਵਾਰ ਹੈਗਾ। ਸੋ ਮੇਰੇ ਵੱਲੋਂ ਦੁਬਾਰਾ ਫਿਰ ਸਭ ਨੂੰ ਬੇਨਤੀ ਹੈ ਕਿ ਇਸ ਮੇਲੇ ਨੂੰ ਆਪਦਾ ਮੇਲਾ ਸਮਝ ਕੇ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲੈਣਾ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਪਿਆਰ ਕਰਨ ਵਾਲੀਆਂ ਸਾਰੀਆਂ ਧਿਰਾਂ ਨੂੰ, ਸਾਰੀ ਦੁਨੀਆ 'ਚ ਵੱਸਦੇ ਪੰਜਾਬੀਆਂ ਨੂੰ ਮੇਰੇ ਵੱਲੋਂ, ਯਾਨੀ ਕਿ ਜਰਨੈਲ ਘੁਮਾਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪੰਜਾਬੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਲੁਧਿਆਣੇ ਪੰਜਾਬੀ ਭਵਨ, ਕਿਉਂਕਿ ਇੱਥੇ ਅੱਜ ਅਸੀਂ ਇੱਕ ਅਲੱਗ ਤਰ੍ਹਾਂ ਦੇ ਮੇਲੇ ਦੇ ਪੋਸਟਰ ਨੂੰ ਰਿਲੀਜ਼ ਕਰਨ ਵਾਸਤੇ ਇਕੱਠੇ ਹੋਏ ਹਾਂ। ਗੀਤਕਾਰ ਜਿਹੜਾ ਕਿ ਇੱਕ ਕਿਸੇ ਵੀ ਗੀਤ ਦੀ ਪਹਿਲਾਂ ਨਿਉ ਰੱਖਦਾ, ਨੀਂਹ ਰੱਖਦਾ, ਫਿਰ ਉਹਦੇ ਤਰਜ਼ ਬਣਦੀ ਹੈ, ਫਿਰ ਪੂਰਾ ਗਾਣਾ ਪੂਰੀ ਦੁਨੀਆ 'ਚ ਪਹੁੰਚਦਾ ਅਤੇ ਸਾਡਾ ਮਨੋਰੰਜਨ ਕਰਦਾ। ਉਹ ਗੀਤਕਾਰਾਂ ਨੂੰ ਇੱਕ ਅੱਖੋਂ ਪਰੋਖੇ ਜੇ ਕੀਤਾ ਜਾਂਦਾ ਰਿਹਾ ਸਾਰੀ ਜ਼ਿੰਦਗੀ। ਸੋ ਅਸੀਂ ਹੁਣ ਦੁਨੀਆ ਦੇ ਸਾਰੇ ਗੀਤਕਾਰਾਂ ਨੇ ਇਕੱਠੇ ਹੋ ਕੇ ਇੱਕ ਉਪਰਾਲਾ ਕੀਤਾ ਕਿ ਵੀ ਆਪਾਂ ਇੱਕ ਮੇਲਾ ਕਰੀਏ ਪੰਜਾਬੀ ਗੀਤਕਾਰਾਂ ਦਾ, ਜਿਹਦੇ 'ਚ ਕਿ ਪੰਜਾਬੀ ਗੀਤਕਾਰਾਂ ਨੂੰ ਆਉਣ ਵਾਲੀਆਂ ਸਮੱਸਿਆਵਾਂ ਬਾਰੇ ਵਿਚਾਰ ਕਰੀਏ ਅਤੇ ਦੂਸਰਾ ਪੰਜਾਬੀ ਗੀਤਾਂ ਦੀ ਅੱਜ ਕੱਲ੍ਹ ਜਿਹੜੀ ਕੋਈ ਗੀਤ ਕਿਸੇ ਦਾ ਹਿੱਟ ਹੋ ਜਾਂਦਾ, ਉਹਦੀ ਕਮਾਈ ਕਿੱਥੋਂ ਹੁੰਦੀ ਹੈ ਗੀਤਕਾਰ ਨੂੰ, ਉਹਦੇ ਬਾਰੇ ਜਾਗਰਤੀ ਪੈਦਾ ਕਰੀਏ, ਕਿਉਂਕਿ ਅੱਜ ਕੱਲ੍ਹ ਗੀਤ ਜਦੋਂ ਵੱਜਦਾ, ਕਿਤੇ ਵੀ ਵੱਜਦਾ, ਉਹਦਾ ਪੈਸਾ ਮਿਲਦਾ। ਉਹ ਸੰਸਥਾਵਾਂ ਹੈਗੀਆਂ IPRS ਵਰਗੀਆਂ। ਸੋ ਉਹਦੇ ਬਾਰੇ ਚੇਤਨਾ ਪੈਦਾ ਕਰਨੀ ਗੀਤਕਾਰਾਂ 'ਚ, ਨਵਿਆਂ 'ਚ, ਪੁਰਾਣਿਆਂ 'ਚ, ਜਿਹੜੇ ਬਹੁਤ ਇਹੋ ਜਿਹੇ ਗੀਤਕਾਰ ਨੇ ਮੇਰੇ ਵਰਗੇ ਵੀ ਜਿਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਪੈਸਾ ਅੱਜ ਵੀ ਪੈਸਾ ਰਾਇਲਟੀ ਮਿਲਦੀ ਹੈ। ਪੁਰਾਣੇ ਜ਼ਮਾਨੇ ਦਾ HMV ਦੀ ਗੱਲ ਤਾਂ ਸਭ ਨੂੰ ਪਤਾ। ਸੋ ਉਹ ਕਈ ਤਰ੍ਹਾਂ ਦੀਆਂ ਗੱਲਾਂ ਕਿ ਆਪਾਂ ਇੱਕ ਪੂਰੇ ਪਰਿਵਾਰ ਵਾਂਗੂ, ਸਾਡੀ ਇੱਕ ਸੰਸਥਾ ਹੈਗੀ ਹੈ ਵਿਸ਼ਵ ਪੰਜਾਬੀ ਗੀਤਕਾਰ ਪਰਿਵਾਰ, ਉਹ ਸਾਰੇ ਗੀਤਕਾਰ ਭਰਾਵਾਂ ਦਾ ਇੱਕ ਪਰਿਵਾਰ ਸਮੂਹ ਲੈ ਕੇ ਅਸੀਂ ਇੱਕ 22 ਫਰਵਰੀ ਨੂੰ ਇੱਕ ਮੇਲਾ ਕਰਨ ਜਾ ਰਹੇ ਹਾਂ ਇੱਥੇ ਪੰਜਾਬੀ ਭਵਨ ਲੁਧਿਆਣੇ, ਮੇਲਾ ਗੀਤਕਾਰਾਂ ਦੇ ਨਾਂ 'ਤੇ ਥੱਲੇ। ਅਤੇ ਮੇਰੇ ਨਾਲ ਬਾਕੀ ਸਾਥੀ ਟੀਮ ਹੈ, ਕਾਫੀ ਲੰਬੀ ਚੌੜੀ ਲਿਸਟ ਹੈ, ਫਿਰ ਕੋਈ ਕਿਸੇ ਦਾ ਨਾਂ ਲਿਆ ਜਾਂਦਾ, ਕਿਸੇ ਦਾ ਨਹੀਂ ਲਿਆ ਜਾਂਦਾ, ਫਿਰ ਉਹ ਹੋਰ ਤਰ੍ਹਾਂ ਦੀ ਟਾਈਮ ਹੋ ਜਾਂਦਾ। ਸੋ ਮੈਂ ਕਹਿੰਦਾ ਕਿ 22 ਤਰੀਕ ਨੂੰ ਸਾਰੇ ਗੀਤਕਾਰ ਭਰਾ ਜਿਹੜੇ ਕਿ ਗੀਤ ਲਿਖਦੇ ਆ, ਨਵੇਂ ਪੁਰਾਣੇ, ਉਹ ਪਹੁੰਚਣ ਅਤੇ ਬਾਕੀ ਜਿਹੜੇ ਪੰਜਾਬੀ ਗੀਤ ਸੰਗੀਤ ਨੂੰ ਪਿਆਰ ਕਰਨ ਵਾਲੇ ਧਿਰਾਂ ਨੇ ਉਹ ਸਾਰੇ ਪਹੁੰਚਣ। ਕਿਸੇ ਦੇ ਸੁਝਾਅ ਹੋਣਗੇ ਉਹ ਵੀ ਅਸੀਂ ਸੁਣਾਂਗੇ। ਇੱਕ ਅਸੀਂ ਇਸ 'ਚ ਨਵਾਂ ਐਡੀਸ਼ਨ ਜੋੜ ਰਹੇ ਹਾਂ ਉਹਦੇ 'ਚ ਮੇਲੇ ਦੇ ਵਿੱਚ, ਜਦੋਂ ਜਿਹੜੇ ਗੀਤਕਾਰ ਤੋਂ ਕਲਾਕਾਰ ਬਣ ਜਾਂਦੇ ਨੇ ਸੱਜਣ, ਉਹ ਤੋਂ ਬਾਅਦ ਉਹ ਪੂਰੀ ਦੁਨੀਆ ਦਾ ਨਾਮਣਾ ਖੱਟਦੇ ਆ। ਜਿਵੇਂ ਨਾਮ ਮੈਂ ਲਵਾਂ, ਦੇਬੀ ਮਖਸੂਸਪੁਰੀ ਹੋ ਗਏ, ਹੈਪੀ ਰਾਏਕੋਟੀ ਹੋ ਗਏ, ਬੀਤ ਬਲਜੀਤ ਹੋ ਗਏ, ਇੱਦਾਂ ਦੇ ਮਤਲਬ ਪ੍ਰੀਤ ਰਪਾਲ ਜਿਵੇਂ ਨਵੀਂ ਪਨੀਰੀ 'ਚ ਹੋ ਗਏ, ਮਤਲਬ ਇੱਦਾਂ ਦੇ ਸੈਂਕੜੇ ਕਲਾਕਾਰ ਨੇ ਜਿਹੜੇ ਕਿ ਪਹਿਲਾਂ ਗੀਤ ਲਿਖਦੇ ਸੀ, ਬਾਅਦ 'ਚ ਕਲਾਕਾਰ ਬਣੇ। ਉਹਨਾਂ ਦਾ ਅਸੀਂ ਜਸਵੰਤ ਸੰਧੀਲਾ, ਹਾਕਮ ਬਖਤਰੀ ਵਾਲਾ, ਪਾਲੀ ਦੇਤਵਾਲੀਆ, ਸਾਰੇ ਸੱਜਣ ਜਿਹੜੇ ਪਹਿਲਾਂ ਗੀਤ ਲਿਖਦੇ ਅਤੇ ਬਾਅਦ 'ਚ ਕਲਾਕਾਰ ਬਣੇ, ਉਹਨਾਂ ਦਾ ਵੀ ਅਸੀਂ ਕਿੱਥੇ ਰੱਖਿਆ, ਕਿਉਂਕਿ ਇਹ ਆਪਦਾ ਆਪਣਾ ਗਾਉਣ ਦਾ ਤੁਹਾਨੂੰ ਉਹ ਵੀ ਦਿਖਾਉਣਗੇ। ਅਤੇ ਦੂਸਰਾ ਤੁਹਾਡੇ ਸੁਝਾਅ ਲਵਾਂਗੇ। ਤੁਸੀਂ ਸਾਰਿਆਂ ਨੇ ਆਪਦਾ ਮੇਲਾ ਸਮਝ ਕੇ ਇੱਥੇ ਆਉਣਾ ਪੰਜਾਬੀ ਭਵਨ ਦੇ ਵਿੱਚ, 22 ਫਰਵਰੀ ਦਿਨ ਸ਼ਨੀਵਾਰ ਹੈਗਾ। ਸੋ ਮੇਰੇ ਵੱਲੋਂ ਦੁਬਾਰਾ ਫਿਰ ਸਭ ਨੂੰ ਬੇਨਤੀ ਹੈ ਕਿ ਇਸ ਮੇਲੇ ਨੂੰ ਆਪਦਾ ਮੇਲਾ ਸਮਝ ਕੇ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲੈਣਾ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।